ਵਾਲੀ ਵੀਡੀਓ ਤੁਹਾਡੇ ਲਈ ਬਹੁਤ ਕੰਮ ਦੀ ਹੋਣ ਵਾਲੀ ਆ। ਇਹ ਵੀਡੀਓ ਨੂੰ ਤੁਸੀਂ ਸ਼ੇਅਰ ਵੀ ਕਰ ਲਿਓ ਤੇ ਸੇਵ ਕਰਕੇ ਵੀ ਰੱਖ ਲਿਓ, ਤੁਹਾਡੇ ਫਿਊਚਰ ਦੇ ਵਿੱਚ ਇਹ ਕੰਮ ਦੇਊਗੀ ਦੇਊਗੀ। ਜੇ ਤੁਹਾਡੇ ਤਾਂ ਪੱਕਾ ਤੁਹਾਡੇ ਨਾਲ ਅਸੀਂ ਤੁਹਾਡੇ ਆਸ ਪੜੋਸ ਜਾਂ ਤੁਹਾਡੇ ਯਾਰ ਦੋਸਤ ਦੀ ਮਦਦ ਇਹ ਵੀਡੀਓ ਜ਼ਰੂਰ ਕਰ ਦੂਗੀ। ਚਲੋ ਆਪਾਂ ਗੱਲ ਕਰਦੇ ਹਾਂ। ਤਿੰਨ ਜਿਹੜੇ ਹੈਗੇ ਨੇ RBI ਨੇ ਰੂਲ ਬਣਾ ਦਿੱਤੇ ਨੇ ਰਿਕਵਰੀ ਏਜੰਟਾਂ ਵਾਸਤੇ। ਜੇ ਕੋਈ ਵੀ ਤੁਸੀਂ ਲੋਨ ਲੈਤਾ ਹੋਇਆ, ਉਹਦਾ ਬੈਂਕ ਦਾ ਰਿਕਵਰੀ ਏਜੰਟ ਤੁਹਾਡੇ ਕੋਲੇ ਆਉਂਦਾ, ਤੁਹਾਡੇ ਨਾਲ ਗਾਲੀ ਗਲੋਚ ਕਰਦਾ, ਤੁਹਾਡੇ ਨਾਲ ਬਦਤਮੀਜ਼ੀ ਕਰਦਾ, ਤੁਸੀਂ ਉਹਦੀ ਛੋਟੀ ਜਿਹੀ ਇੱਕ ਵੀਡੀਓ ਬਣਾ ਕੇ ਜਿਹੜੀ ਹੈਗੀ ਆ ਸ਼ੂਟ ਕਰਕੇ ਰੱਖ ਲੈਣੀ ਹੈ ਤੇ ਉਹਦੇ ਤੇ ਤੁਸੀਂ ਕਾਰਵਾਈ ਕਰ ਸਕਦੇ ਹੋ। ਦੂਜੀ ਗੱਲ, ਕੋਈ ਵੀ ਰਿਕਵਰੀ ਏਜੰਟ ਤੁਹਾਨੂੰ ਕੋਈ ਬਿਨਾਂ ਟਾਈਮ ਦੇਖੇ ਫੋਨ ਕਰਦਾ ਪਿਆ ਤਾਂ ਇਹਦਾ ਟਾਈਮ ਜਿਹੜਾ ਹੈਗਾ ਸਵੇਰੇ 7 ਤੋਂ ਲੈ ਕੇ ਸ਼ਾਮ ਨੂੰ 7 ਵਜੇ ਤੱਕ ਹੈ, ਤਾਂ ਤੁਸੀਂ ਉਹਦੇ ਖਿਲਾਫ ਵੀ ਜਿਹੜਾ ਹੈਗਾ ਲੀਗਲ ਇੱਕ ਐਕਸ਼ਨ ਲੈ ਸਕਦੇ ਹੋ। ਤੀਜਾ ਸਭ ਤੋਂ ਵਧੀਆ ਪਾਵਰਫੁਲ ਆ, ਠੀਕ ਆ, ਬੰਦੇ ਨੂੰ ਉਹੀ ਗੱਲ ਆ ਵੀ ਨਾਨਕੇ ਯਾਦ ਆ ਜਾਣਗੇ ਬੰਦੇ ਨੂੰ ਰਿਕਵਰੀ ਏਜੰਟ ਕੋਈ ਵੀ ਆ। ਤੀਜਾ ਜਿਹੜਾ ਸਭ ਤੋਂ ਮਹੱਤਵ ਪਾਵਰਫੁਲ ਜਿਹੜਾ ਹੈਗਾ ਵੀ ਜੇ ਤੁਹਾਡੇ ਲੋਨ ਬਾਰੇ ਤੁਹਾਡੇ ਆਸ ਪੜੋਸ 'ਚ ਤੁਹਾਡੇ ਗੁਆਂਢੀਆਂ, ਤੁਹਾਡੇ ਯਾਰਾਂ ਦੋਸਤਾਂ ਨੂੰ ਲੋਨ ਰਿਕਵਰੀ ਏਜੰਟ ਜਿਹੜਾ ਹੈਗਾ ਤੁਹਾਡੇ ਲੋਨ ਬਾਰੇ ਦੱਸਦਾ, ਤਾਂ ਕਾਨੂੰਨੀ ਅਪਰਾਧ ਆ, ਉਹ ਦੱਸ ਨਹੀਂ ਸਕਦਾ, ਤਾਂ ਤੁਸੀਂ ਉਹਦੇ ਤੇ ਲੀਗਲ ਐਕਸ਼ਨ ਲੈ ਸਕਦੇ ਹੋ ਤੇ ਬੰਦਾ ਤੁਹਾਨੂੰ ਮੁੜ ਕੇ ਕਦੇ ਆਸੇ-ਪਾਸੇ ਦਿਖੂਗਾ ਨਹੀਂ। ਇਹ ਤਿੰਨੇ ਰੂਲ RBI ਨੇ ਬਣਾਈ ਤਾਂ ਨੇ ਕਿਉਂਕਿ ਜਿਹੜੇ ਰਿਕਵਰੀ ਏਜੰਟ ਨੇ ਨਾ, ਇਹ ਆਪਦੀ ਗੁੰਡਾਗਰਦੀ ਤੇ ਉਤਰੇ ਆਏ ਨੇ। ਤੇ ਬਾਕੀ ਹੋਰ ਇਦਾਂ ਦੀ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਦੇ ਲਈ YouTube ਤੇ ਹੋ ਸਬਸਕ੍ਰਾਈਬ ਕਰ ਲਿਓ, Facebook ਤੇ ਹੋ ਤਾਂ ਫੋਲੋ ਕਰ ਲਿਓ ਤੇ ਇੱਕ ਆਪਣਾ ਕੀਮਤੀ ਕਮੈਂਟ ਵੀ ਜ਼ਰੂਰ ਕਰਕੇ ਜਾਇਓ। ਹਾਂ, ਇਹ ਵੀਡੀਓ ਉਹਨਾਂ ਨੂੰ ਜ਼ਰੂਰ ਸ਼ੇਅਰ ਕਰਕੇ ਜਾਇਓ ਜਿਨ੍ਹਾਂ ਨੂੰ ਇਹਨਾਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕੇਗਾ, ਤਾਂ ਕਿ ਤੁਸੀਂ ਆਪਣੇ ਹੱਕ ਜਿਹੜੇ ਹੈਗੇ ਜਾਣ ਸਕੋ। ਤੁਸੀਂ ਆਪਣੇ ਹੱਕ ਜਾਣੋ, ਠੀਕ ਹੈ, ਜਾਣਕਾਰ ਬਣੋ, ਫੇਰ ਹੀ ਤੁਸੀਂ ਜਿਹੜਾ ਹੈਗਾ ਕਿਸੇ ਵੀ ਸਿਸਟਮ ਦੇ ਖਿਲਾਫ ਲੜ ਸਕਦੇ ਹੋ। ਧੰਨਵਾਦ।